ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਮਨੋਹਰਪੁਰਾ 'ਚ ਐਕਸਾਈਜ਼ ਵਿਭਾਗ ਦੀ ਮਹਿਲਾ ਇੰਸਪੈਕਟਰ ਤੇ ਉਹਨਾਂ ਦੀ ਪਾਰਟੀ ਤੇ ਸ਼ਰਾਬ ਮਾਫੀਆ ਨੇ ਜਾਨਲੇਵਾ ਹਮਲਾ ਕਰ ਦਿੱਤਾ ਹੈ। ਦਰਅਸਲ ਐਕਸਾਈਜ਼ ਵਿਭਾਗ ਨੂੰ ਮੁਖਬਰਾਂ ਤੋਂ ਸੂਚਨਾ ਮਿਲੀ ਸੀ ਕਿ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਆਉਂਦੇ ਪਿੰਡ ਮਨੋਹਰਪੁਰਾ 'ਚ ਨਾਜਾਇਜ਼ ਸ਼ਰਾਬ ਦਾ ਕਾਰੋਬਾਰ ਧੜੱਲੇ ਨਾਲ ਚੱਲ ਰਿਹਾ ਹੈ। ਐਕਸਾਈਜ਼ ਵਿਭਾਗ ਦੀ ਮਹਿਲਾ ਇੰਸਪੈਕਟਰ ਨਰਿੰਦਰ ਕੌਰ ਵਾਲੀਆ ਆਪਣੇ ਗਨਮੈਨ ਤੇ ਇੱਕ ਮੁਲਾਜ਼ਮ ਨੂੰ ਨਾਲ ਲੈ ਕੇ ਇਕੱਲੇ ਹੀ ਸ਼ਰਾਬ ਮਾਫੀਆ ਨਾਲ ਟਕਰਾ ਗਈ। ਛਾਪੇਮਾਰੀ ਦੌਰਾਨ ਭਾਰੀ ਮਾਤਰਾ 'ਚ ਸ਼ਰਾਬ ਫੜੇ ਜਾਣ ਤੋਂ ਬਾਅਦ ਸ਼ਰਾਬ ਮਾਫੀਆ ਗੁੰਡਾਗਰਦੀ ਤੇ ਉਤਰ ਆਏ ਤੇ ਮਹਿਲਾ ਅਧਿਕਾਰੀ ਨਾਲ ਬਦਸਲੂਕੀ ਕਰਦੇ ਹੋਏ ਗਨਮੈਨ ਤੇ ਇੱਕ ਮੁਲਾਜ਼ਮ ਤੇ ਹਮਲਾ ਕਰ ਦਿੱਤਾ। ਗਨਮੈਨ ਅਤੇ ਮੁਲਾਜ਼ਮ ਦੇ ਕੱਪੜੇ ਤੱਕ ਫਾੜ ਦਿੱਤੇ ਗਏ। ਸ਼ਰਾਬ ਮਾਫੀਆ ਦੇ ਬਚਾਅ 'ਚ ਪਿੰਡ ਦੇ ਸਰਪੰਚ ਨੇ ਵੀ ਪੁਲਿਸ ਅਧਿਕਾਰੀਆਂ ਤੇ ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ, ਜਿਸ ਦਾ ਵੀਡੀਓ ਬਣਾ ਲਿਆ ਗਿਆ, ਜਿਸ 'ਚ ਸਾਫ਼ ਦਿਖਾਇਆ ਗਿਆ ਹੈ ਕਿ ਸਰਪੰਚ ਤੇ ਸ਼ਰਾਬ ਮਾਫੀਆ ਨੇ ਕਿਵੇਂ ਐਕਸਾਈਜ਼ ਵਿਭਾਗ ਅਧਿਕਾਰੀਆਂ ਨੂੰ ਘੇਰ ਰੱਖਿਆ ਹੈ।
ਇਹ ਛੱਡਦੇ ਕੰਮ, ਇਹ ਨਹੀਂ ਚੱਲਣੇ।
ਫਿਲਹਾਲ ਐਕਸਾਈਜ਼ ਵਿਭਾਗ ਦੀ ਮਹਿਲਾ ਅਧਿਕਾਰੀ ਨੇ ਬਹਾਦਰੀ ਨਾਲ ਸ਼ਰਾਬ ਮਾਫੀਆ ਦਾ ਮੁਕਾਬਲਾ ਕਰਦੇ ਹੋਏ ਇੱਕ ਦੋਸ਼ੀ ਨੂੰ ਸ਼ਰਾਬ ਸਮੇਤ ਕਾਬੂ ਕਰਕੇ ਪੁਲਿਸ ਥਾਣਾ ਸੇਖਵਾਂ ਨੂੰ ਸੌਂਪ ਦਿੱਤਾ ਹੈ, ਜਿੱਥੇ ਆਰੋਪੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਅੱਜ ਨਾ ਮੈਂ ਇੱਕ ਪਿੰਡ ਹੈਗਾ ਆਪਣਾ ਇੱਥੇ ਮਨੋਹਰਪੁਰਾ, ਉੱਥੇ ਮੈਨੂੰ ਮੁਖਬਰੀ ਆਈ ਸੀ ਕਿ ਉੱਥੇ ਕੋਈ ਬੰਦਾ ਸ਼ਰਾਬ ਵੇਚਦਾ ਨਾਜਾਇਜ਼, ਤੇ ਮੈਂ ਉਹਨਾਂ ਆਪਣੇ ਮੁਲਾਜ਼ਮ ਨੂੰ ਲੈ ਕੇ ਕੰਸਰਨ ਥਾਣੇ ਵੀ ਗਈ ਸੀ ਮੈਂ ਕਿ ਮੈਨੂੰ ਮੁਲਾਜ਼ਮ ਵੀ ਮਿਲ ਜਾਣ, ਪਰ ਉੱਥੇ ਵੀ ਮੁਲਾਜ਼ਮ ਨਹੀਂ ਅਰੇਂਜ ਹੋਏ, ਤੇ ਮੈਂ ਆਪਣਾ ਇੱਕ ਮੁਲਾਜ਼ਮ ਲੈ ਕੇ ਤੇ ਕੰਸਰਨ ਪਿੰਡ ਚਲੀ ਗਈ। ਜਿਨ੍ਹਾਂ ਦੇ ਘਰ ਗਈ, ਉੱਥੇ ਮੈਂ ਮਤਲਬ ਚੈਕਿੰਗ ਚੁਕਿੰਗ ਕੀਤੀ ਆਪਣੇ ਬੰਦਿਆਂ ਨਾਲ। ਉੱਥੋਂ ਮੈਨੂੰ ਕਾਫੀ ਭਾਰੀ ਮਾਤਰਾ 'ਚ ਸ਼ਰਾਬ ਮਿਲੀ। ਸ਼ਰਾਬ ਮਿਲੀ ਤੇ ਮੈਂ ਬੰਦਾ ਲੈ ਕੇ ਗੱਡੀ 'ਚ ਬਿਠਾ ਲਿਆ ਸੀਗਾ। ਗੱਡੀ 'ਚ ਬਿਠਾ ਕੇ ਮੈਂ ਵਾਪਸ ਮਤਲਬ ਥਾਣੇ ਸੇਖਵਾਂ ਆਉਣਾ ਚਾਹੁੰਦੀ ਸੀ, ਆ ਰਹੀ ਸੀ। ਰਸਤੇ 'ਚ ਉਹਨਾਂ ਦੇ ਬੰਦਿਆਂ ਨੇ ਮੈਨੂੰ ਰੋਕ ਕੇ ਤੂੰ ਤੂੰ ਮੈਂ ਮੈਂ, ਗੱਡੀਆਂ ਰੋਕ ਲਈਆਂ। ਮੇਰਾ ਮੁਲਾਜ਼ਮ ਨੀਚੇ ਉਤਰਿਆ। ਜਦੋਂ ਮੈਨੂੰ ਉਹਨਾਂ ਨੇ ਤੂੰ ਤੂੰ ਮੈਂ ਮੈਂ ਕਰਨੀ ਸ਼ੁਰੂ ਕੀਤੀ, ਗਾਲੀ ਗਲੋਚ ਕਰਨੀ, ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ, ਤੇ ਮੁਲਾਜ਼ਮ ਉਤਰਿਆ ਤੇ ਮੁਲਾਜ਼ਮ ਦੇ ਵੀ ਉਹ ਹੱਥੀਂ ਪੈ ਗਏ ਤੇ ਉਹਦੀ ਵਰਦੀ ਵੁਰਦੀ ਫਾੜ ਦਿੱਤੀ। ਮੈਂ ਉਹਨੂੰ ਕਿਹਾ, ਚੱਲ ਰਾਜੇ, ਜਲਦੀ ਚ ਗੱਡੀ 'ਚ ਬੈਠੋ। ਤੇ ਅਸੀਂ ਇੱਦਾਂ ਮਤਲਬ ਬੜੀ ਮੁਸ਼ਕਿਲ ਨਾਲ ਉੱਥੋਂ ਜਾਨ ਬਚਾ ਕੇ ਭੱਜੇ ਹਾਂ। ਤੇ ਇਨ ਬਿਟਵੀਨ ਫਿਰ ਮੈਂ SHO ਸਾਹਿਬ ਨੂੰ, ਜੋ ਕੰਸਰਨ ਥਾਣੇ ਦੇ ਹੈਗੇ ਸੀ, ਉਹਨਾਂ ਨੂੰ ਫੋਨ ਕੀਤਾ ਕਿ ਸਰ, ਮੇਰੇ ਨਾਲ ਆਹ ਕੁਛ ਹੋ ਗਿਆ, ਤੇ ਉਹ ਕਹਿੰਦੇ ਵੀ ਤੁਸੀਂ ਬੀਬਾ ਜੋ ਵੀ ਸਮਾਨ ਹੈਗਾ, ਜਿਵੇਂ ਵੀ ਹੈਗਾ, ਤੁਸੀਂ ਥਾਣੇ ਇੱਕ ਵਾਰ ਆ ਜਾਓ ਤੇ ਆਪਾਂ ਬੈਠ ਕੇ ਗੱਲ ਕਰਦੇ ਹਾਂ। ਸੋ ਮੈਂ ਆਪਣਾ ਜੋ ਵੀ ਹੈ ਪਰਚਾ ਹੈਗਾ ਸੀ ਜਾਂ ਜੋ ਜੋ ਡਿਟੇਨ ਕੀਤਾ ਸੀ, ਕਬਜ਼ੇ 'ਚ ਲਿਆ ਸੀ ਬੰਦੇ ਸਮੇਤ, ਤੇ ਉਹ ਮੈਂ ਥਾਣੇ ਪੇਸ਼ ਕਰ ਦਿੱਤਾ ਹੈਗਾ ਤੇ ਆਪਣੇ ਵੱਲੋਂ ਮੈਂ ਪਰਚਾ ਰਜਿਸਟਰ ਕਰਵਾ ਦਿੱਤਾ।
ਅੱਜ ਐਕਸਾਈਜ਼ ਇੰਸਪੈਕਟਰ ਸੀ ਨਰਿੰਦਰ ਵਾਲੀਆ, ਉਹਨਾਂ ਨੇ ਸਮੇਤ ਆਪਣੀ ਪਾਰਟੀ ਨਾਲ ਮਨੋਹਰਪੁਰ ਸੁਰਿੰਦਰ ਸਿੰਘ ਦੇ ਘਰ ਮੁਖਬਰੀ ਆਉਣ 'ਤੇ ਸ਼ਰਾਬ ਦਾ ਰੇਡ ਕੀਤਾ ਸੀ। ਉੱਥੇ ਉਹਨਾਂ ਨੇ ਕੋਈ ਸ਼ਰਾਬ ਫੜੀ ਆ ਕੋਈ, ਤੇ ਉਹ ਉਹਨਾਂ ਰਿਕਵਰ ਕੀਤੀ। ਬਾਅਦ 'ਚ ਉਹ ਬੰਦੇ ਨੂੰ ਵੀ ਫੜ ਲਿਆ ਜਿਹਨੂੰ ਲਿਆ ਰਹੇ ਸੀ। ਬਾਅਦ 'ਚ ਉਹਨਾਂ ਨਾਲ ਮੁਜ਼ਾਹਮਤ ਕੀਤੀ ਹੈ ਕੋਈ ਇੱਕ ਬਜ਼ੁਰਗ ਆ ਉਹਨਾਂ ਨੇ। ਉਹਦੇ ਸੰਬੰਧ 'ਚ ਅਸੀਂ ਪਰਚਾ ਦੇ ਰਹੇ ਹਾਂ। ਪਰਚਾ ਜੋ ਕਾਨੂੰਨੀ ਕਾਰਵਾਈ ਕਰ ਰਹੇ ਹਾਂ। ਬਸ ਜੋ ਉਹਨਾਂ ਨੇ ਦੱਸਿਆ ਵੀ ਇਹ ਬਿਆਨ ਕੀ ਦਿੱਤਾ ਵੀ ਸਾਡੇ ਇਹਨਾਂ ਨੇ ਮੁਜ਼ਾਹਮਤ ਕੀਤੀ ਆ, ਸਾਡੇ ਹੱਥੀਂ ਪਏ ਆ, ਕੋਈ ਵਰਦੀ ਪਾੜੀ ਆ ਸਾਡੇ ਮੁਲਾਜ਼ਮ ਦੀ, ਉਹਦੇ ਬਾਰੇ ਵੀ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
ਉਧਰ ਇਸ ਮਾਮਲੇ ਨੂੰ ਲੈ ਕੇ ਸ਼ਰਾਬ ਮਾਫੀਆ ਦਾ ਸਾਥ ਦੇਣ ਵਾਲੇ ਪਿੰਡ ਦੇ ਸਰਪੰਚ ਦਾ ਨਾਂ ਵੀ ਇਸ ਕੇਸ ਵਿੱਚ ਰੱਖਿਆ ਗਿਆ, ਤਾਂ ਬੇਖੌਫ ਸਰਪੰਚ ਨੇ ਪੱਤਰਕਾਰਾਂ ਦੇ ਸਾਹਮਣੇ ਹੀ ਬਿਨਾਂ ਕਿਸੇ ਖੌਫ ਦੇ ਮੰਨਿਆ ਕਿ ਉਸ ਵੱਲੋਂ ਗੱਡੀ ਨੂੰ ਰੋਕਿਆ ਗਿਆ ਸੀ। ਇਹ ਸਾਫ਼ ਜ਼ਾਹਰ ਕਰਦਾ ਹੈ ਕਿ ਕੋਈ ਨਾ ਕੋਈ ਸਿਆਸੀ ਚਿਹਰਾ ਉਹਦੇ ਪਿੱਛੇ ਹੈ, ਜਿਸ ਦੇ ਦਮ ਤੇ ਇਹ ਸਰਪੰਚ ਇੰਨਾ ਬੇਖੌਫ ਹੋ ਕੇ ਸ਼ਰਾਬ ਮਾਫੀਆ ਦਾ ਸਾਥ ਦਿੰਦਾ ਦਿਖਾਈ ਦੇ ਰਿਹਾ ਹੈ।
ਮੈਨੂੰ ਉਹਨਾਂ ਫੋਨ ਕੀਤਾ ਘਰ ਵਾਲਿਆਂ, ਮੈਂ ਕਿਹਾ ਤਲਾਸ਼ੀ ਕਰਨ ਡਏ ਜੀ, ਇਹਨਾਂ ਦੇ ਘਰ ਮੁੰਡਾ ਫੜ ਕੇ ਲਿਆਇਆ। ਉਹ ਤਲਾਸ਼ੀ, ਮੈਂ ਜਾਂ ਗੱਡੀ ਖਲੋਤੀ ਸੀ, ਮੈਂ ਮੋਟਰਸਾਈਕਲ ਆ, ਮੇਰੀ ਕੋਠੀ ਪਿੰਡੋਂ ਬਾਹਰ ਆ, ਮੈਂ ਆ ਮੋੜ ਗੱਡੀ ਖਲੋਤੀ ਅੱਗੇ ਮੈਂ ਮੋਟਰਸਾਈਕਲ ਆਤਾ। ਮੈਂ ਸ਼ਰਾਬ ਮਾਫੀਆ ਬਹੁਤ ਉਲਟਿਆ, ਮੈਂ ਰਾਸੋਂ ਹੀ ਬੰਦਾ ਆ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।